ਜਿਹੜਾ ਵੀ ਇਹ ਸਰਕਾਰ ਵਿਰੁੱਧ ਬੋਲਦਾਗਾ, ਉਹਦਾ ਜਲੂਸ ਕੱਢਿਆ ਜਾ ਰਿਹਾ। ਸਰਕਾਰ ਦੀਆਂ ਚੂਲਾਂ ਹਿਲਾਉਣੀਆਂ, ਚੂਲਾਂ, ਗਰਦ ਕੱਢ ਦਿਓ, ਕਿਉਂਕਿ ਬੰਦੇ ਦੋ ਚਾਰ ਰਹਿ ਗਏ ਸੱਚ ਬੋਲਣ ਵਾਲੇ। ਐ ਜਲੀਲ ਕਰਨਾ ਤੇ ਪੱਲੇ ਕੱਖ ਨਹੀਂ। ਅਕਾਲੀ ਕਾਂਗਰਸੀ ਚੰਗੇ ਕਹਾਤੇ। ਕੈਪਟਨ ਤਾਂ ਯਾਰ ਇੰਨੀਆਂ ਸੋਹਣੀਆਂ ਗੱਲਾਂ ਨੂੰ ਪੁੱਛਦੇ ਹੀ ਨਹੀਂ ਸੀ। ਲੋਕ ਉਹਨੂੰ ਕਹਿੰਦੇ ਸੀ ਅਰੂਸਾ ਦਾ ਆਸ਼ਕ, ਅਰੂਸਾ ਦਾ ਐ, ਅਰੂਸਾ ਇਹਦੀ ਐ ਲੱਗਦੀ ਆ, ਕਹਿੰਦੇ ਸੀ ਨਾ, ਡੱਕਾ ਨਹੀਂ ਬੋਲਦਾ ਸੀ। ਬਾਦਲ ਨੂੰ ਕਿੰਨਾ ਕੁਛ ਉਹਨੇ, ਇੰਨੇ ਛੋਟੇ ਪੱਧਰ ਤੇ ਆ ਕੇ ਆਉਂਦੇ ਹੀ ਨਹੀਂ ਸੀ ਉਹ। ਆ ਪਹਿਲਾ ਮੁੱਖ ਮੰਤਰੀ ਆ ਵੀ ਕਮੈਂਟ ਪੜ੍ਹ ਕੇ ਵੀ ਪਰਚਾ, ਕਮੈਂਟ ਪੜ੍ਹ ਕੇ ਵੀ ਪਰਚਾ। ਆ ਲਿਆਓ ਬਦਲਾਅ, ਬਹੁਤ ਅੱਤ ਚੱਕੀ ਸੀ ਬਦਲਾਅ ਲਿਆਉਣਾ। ਕੱਲੇ ਬੋਰਡਾਂ ਤੇ ਮਸ਼ਹੂਰੀ ਤੋਂ ਬਿਨਾਂ ਇੱਕ ਕੰਮ ਕਰਿਆ ਜਿਹੜਾ ਸਰਕਾਰ ਨੇ, ਮੈਨੂੰ ਗਿਣਿਆ ਦਿਓ। ਆ ਗਈਆਂ ਹੁਣ ਭੇਡਾਂ ਥੱਲੇ ਕਮੈਂਟਾਂ 'ਚ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਮੁੱਖ ਮੰਤਰੀ, ਉਹਦੇ ਦੀ ਮੈਂ ਰਿਸਪੈਕਟ ਕਰਦਾ, ਮੈਂ ਗਨਮੈਨ ਨਹੀਂ ਲਊਂਗਾ, ਮੇਰਾ ਪਰਿਵਾਰ ਨਹੀਂ ਗਨਮੈਨ ਲਊਗਾ, ਮੁਰਗੀ ਖਾਨਾ ਖੋਲ੍ਹ ਲਓ ਜੇ ਗਨਮੈਨ ਲੈਣੇ ਆ, ਐਂ ਕਰ ਦੂੰ। ਮੈਂ ਆਮ ਘਰਾਂ ਦਾ ਮੁੰਡਾ, ਮੈਂ ਫੀਟਰ ਮੂਹਰੇ ਪੈਂਦਾ ਰਿਹਾ, ਮੇਰੇ ਮੱਛਰ ਲੜਦਾ ਰਿਹਾ, ਮੇਰੇ ਆਸੇ ਟਰੈਕਟਰ ਦੇ ਹੈਂਡਲ ਨੇ ਮੇਰਾ ਗੁੱਟ ਤੋੜਤਾ ਸੀ। ਆਹ ਦੇਖ ਲਓ ਕੀ ਕਰ ਰਿਹਾ ਆਮ ਘਰਾਂ ਦਾ ਮੁੰਡਾ। ਹੱਕ ਸੱਚ ਦੀਆਂ ਜਿੰਨੀਆਂ ਵੀ ਆਵਾਜ਼ਾਂ ਨੌਜਵਾਨ ਹੈਗੇ ਆ, ਸਾਰਿਆਂ ਨੂੰ ਦਬਾਇਆ ਜਾ ਰਿਹਾ। ਜਿਹੜਾ ਵੀ ਇਹ ਸਰਕਾਰ ਵਿਰੁੱਧ ਬੋਲਦਾਗਾ, ਉਹਦਾ ਜਲੂਸ ਕੱਢਿਆ ਜਾ ਰਿਹਾ। ਵੀਡੀਓ ਕੱਲੇ ਕੱਲੇ ਘਰ ਪਹੁੰਚਦੀ ਕਰ ਦਿਓ ਵੀ 29 ਤਰੀਕ ਦਾ ਪੂਰਾ ਵੱਡਾ ਇਕੱਠ ਕਰਨਾ, ਸਰਕਾਰ ਦੀਆਂ ਚੂਲਾਂ ਹਿਲਾਉਣੀਆਂ, ਚੂਲਾਂ, ਗਰਦ ਕੱਢ ਦਿਓ, ਕਿਉਂਕਿ ਬੰਦੇ ਦੋ ਚਾਰ ਰਹਿ ਗਏ ਸੱਚ ਬੋਲਣ ਵਾਲੇ। ਜੇ ਸੱਚ ਬੋਲਣ ਵਾਲਿਆਂ ਨੂੰ ਇਹੋ ਜਿਹਾ ਕੁਛ ਹੋਣਾ, ਐ ਕੁੱਟਣਾ, ਐ ਜਲੀਲ ਕਰਨਾ ਤੇ ਪੱਲੇ ਕੱਖ ਨਹੀਂ। ਅਕਾਲੀ ਕਾਂਗਰਸੀ ਚੰਗੇ ਕਹਾਤੇ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਨਾਗਾ ਮੁੰਡਿਓ, ਆਪਾਂ ਕੈਪਟਨ ਦਾ ਰਾਜ ਦੇਖਿਆ, ਬਾਦਲ ਦਾ ਦੇਖਿਆ, ਇਹੋ ਜਿਹਾ ਕੁਛ ਹੁੰਦਾ ਹੁੰਦਾ ਸੀ ਉਹ ਰਾਜ ਚ? ਹੁੰਦਾ ਨਹੀਂ ਨਾ। ਉਹ ਬਾਦਲ ਕੈਪਟਨ ਦੇ ਰਾਜ ਚ, ਕੈਪਟਨ ਤਾਂ ਯਾਰ ਇੰਨੀਆਂ ਸੋਹਣੀਆਂ ਗੱਲਾਂ ਨੂੰ ਪੁੱਛਦੇ ਹੀ ਨਹੀਂ ਸੀ। ਲੋਕ ਉਹਨੂੰ ਕਹਿੰਦੇ ਸੀ ਅਰੂਸਾ ਦਾ ਆਸ਼ਕ, ਅਰੂਸਾ ਦਾ ਐ, ਅਰੂਸਾ ਇਹਦੀ ਐ ਲੱਗਦੀ ਆ, ਕਹਿੰਦੇ ਸੀ ਨਾ, ਡੱਕਾ ਨਹੀਂ ਬੋਲਦਾ ਸੀ। ਬਾਦਲ ਨੂੰ ਕਿੰਨਾ ਕੁਛ ਉਹਨੇ, ਇੰਨੇ ਛੋਟੇ ਪੱਧਰ ਤੇ ਆ ਕੇ ਆਉਂਦੇ ਹੀ ਨਹੀਂ ਸੀ ਉਹ। ਆ ਅਸੀਂ ਸੋਸ਼ਲ ਮੀਡੀਆ ਤੇ ਇੰਨਾ ਕੁਛ ਬੋਲਦੇ, ਲੋਕ ਗਾਲਾਂ ਕੱਢਦੇ ਦੋਨੇ ਪਾਰਟੀਆਂ ਨੂੰ। ਸਾਡੇ ਵਰਗੇ ਜਿੰਨੇ ਵੀ ਥੱਲੇ ਯੂਟਿਊਬਰ ਸੀ, ਕਿਸੇ ਨੂੰ ਕੋਈ ਪੁੱਛਦਾ ਵੀ ਨਹੀਂ ਸੀ ਵੀ ਚੱਲ ਆਪਦੇ ਹੱਕਾਂ ਲਈ ਗੱਲ ਕਰਦੇ ਆ, ਕਰੀ ਜਾਣ ਦੇ। ਆ ਪਹਿਲਾ ਮੁੱਖ ਮੰਤਰੀ ਆ ਵੀ ਕਮੈਂਟ ਪੜ੍ਹ ਕੇ ਵੀ ਪਰਚਾ, ਕਮੈਂਟ ਪੜ੍ਹ ਕੇ ਵੀ ਪਰਚਾ। ਆ ਲਿਆਓ ਬਦਲਾਅ, ਬਹੁਤ ਅੱਤ ਚੱਕੀ ਸੀ ਬਦਲਾਅ ਲਿਆਉਣਾ। ਉਦੋਂ ਮੈਂ ਚਲੋ ਮੈਂ ਵੀ ਵਿੱਚ ਹੀ ਸੀ, ਆ ਸਾਰੇ ਵਿੱਚ ਸੀ ਹਨਾ, ਝਾੜੂ ਨੂੰ ਕੱਲੇ ਕੱਲੇ ਨੇ ਵੋਟ ਪਾਈ ਸੀ ਨਾ, ਕਿ ਸਾਰੀਆਂ ਉਮੀਦਾਂ ਟੁੱਟ ਗਈਆਂ ਨਾ। ਅੱਜ ਪੰਜਾਬ ਡਿਪਰੈਸ਼ਨ ਚ ਵਗ ਗਿਆ। ਕਾਰਨ ਕੀ? ਆਹੀ ਆ ਬਦਲਾਅ ਚਾਹੁੰਦੇ ਸੀ, ਆ ਦੇਖ ਲਓ ਬਦਲਾਅ। ਉਹ ਬਾਈ ਜੀ, ਝਾੜੂ ਵਾਲਿਆਂ ਨੂੰ ਘੇਰ ਘੇਰ ਕੇ ਪਿੰਡਾਂ ਸਵਾਲ ਪੁੱਛੋ ਵੀ ਨੌਜਵਾਨਾਂ ਤੇ NSA ਲਾਇਆ, ਚਿੱਟਾ ਨਹੀਂ ਬੰਦ ਹੋ ਰਿਹਾ, ਬੇਰੁਜ਼ਗਾਰੀ ਵਧ ਰਹੀ ਆ। ਕੱਲੇ ਬੋਰਡਾਂ ਤੇ ਮਸ਼ਹੂਰੀ ਤੋਂ ਬਿਨਾਂ ਇੱਕ ਕੰਮ ਕਰਿਆ ਜਿਹੜਾ ਸਰਕਾਰ ਨੇ, ਮੈਨੂੰ ਗਿਣਿਆ ਦਿਓ। ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰੀ ਜਾਓ, ਚਲਦੀ ਚਲਦੀ ਘਰ ਘਰ ਪਹੁੰਚਦੀ ਕਰ ਦਿਓ। 27 ਤਰੀਕ ਨੂੰ ਨਹੀਂ ਇਕੱਠ, 29 ਨੂੰ ਆ, ਜ਼ਿਲ੍ਹਾ ਬਰਨਾਲਾ, ਪਿੰਡ ਕੋਟਦੁੰਨੇ, ਭਾਨੇ ਦੇ ਪਿੰਡ ਐਡਾ ਵੱਡਾ ਇਕੱਠ ਕਰਨਾ, ਸਰਕਾਰ ਨੂੰ ਪਤਾ ਲੱਗ ਜੇ ਵੀ ਐ ਨੌਜਵਾਨਾਂ ਨੂੰ ਕੁੱਟਣਾਗਾ।
ਵੀ ਐਂ ਕੁੱਟੀ ਦਾ ਹੁੰਦਾ ਹਨਾ, ਫੇਰ ਪਤਾ ਲੱਗੂ ਇਹਨਾਂ ਨੂੰ। ਚੂਲਾਂ ਹਿਲਾ ਦੋ ਇਹਨਾਂ ਦੇ ਚੂਲਾਂ। ਨਹੀਂ ਭਰਾਵੋ, ਫਿਰ ਕੱਲੇ ਕੱਲਾ ਕੁੱਟ ਖਾਣ ਦੇ ਤਿਆਰ ਰਹੋ। ਲੜਾਈ ਤੁਹਾਡੇ ਗਲ ਪੈ ਗਈ, ਤੁਹਾਡੇ ਘਰਾਂ 'ਚ ਆ ਗਈ, ਲੜਾਈ ਵੜ ਗਈ। ਉਹ ਪਤੰਦਰੋ, ਤੁਹਾਡੇ ਪੱਲੇ ਕੀ ਰਹਿ ਗਿਆ? ਨਸ਼ੇ 'ਚ ਤੁਸੀਂ ਮਾਰਤੇ, ਐਨਐਸਏ ਤੁਹਾਡੇ ਮੁੰਡਿਆਂ ਤੇ ਲੱਗੀ ਨੇ, ਜ਼ਮੀਨ ਤੁਹਾਡੀ ਖੋਹਣ ਦੀ ਤਿਆਰੀ ਆ, ਸਰਕਾਰੀ ਖਰੀਦ ਜ਼ਮੀਨਾਂ ਦੀ ਤੋੜਨ ਦੀ ਤਿਆਰੀ ਆ। ਜਿਹੜੀ ਆਪਾਂ ਝੋਨਾ ਕਣਕ ਬੀਜਦੇ ਆ, ਆ ਝਾੜੂ ਵਾਲੇ ਦੇ ਵਕੀਲ ਹੀ ਕਹੀ ਜਾਂਦੇ ਜਾ ਕੇ ਵੀ ਝੋਨਾ ਦੀ ਜਿਹੜਾ ਪਰਾਲੀ ਦਾ ਉੱਥੇ ਧੂੰਆਂ ਆਉਂਦਾ ਵੀ ਸਰਕਾਰੀ ਖਰੀਦ ਤੋੜੋ। ਉਹ ਪੱਲੇ ਤੁਹਾਡੇ ਕੱਖ ਨਹੀਂ ਰਹਿਣਾ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਆ ਗਈਆਂ ਹੁਣ ਭੇਡਾਂ ਥੱਲੇ ਕਮੈਂਟਾਂ 'ਚ ਇਹਨਾਂ ਦਾ। ਹਾਂ, ਤੁਹਾਨੂੰ ਇੱਕ ਨਵੀਂ ਗੱਲ ਦੱਸਦਾ, ਕਿੰਨੇ ਹਜ਼ਾਰ ਆਈਡੀ ਬਿਠਾਈ ਵੀ ਆ?
5000 ਆਈਡੀ ਇਹਨਾਂ ਦੀ।
5000 ਆਈਡੀ ਕੀ ਕਰਨ ਵਾਸਤੇ ਬਾਈ ਆ?
ਬਸ ਕਮੈਂਟ ਕਰਨੇ।
ਗਾਲਾਂ ਕੱਢਣੀਆਂ।
ਗਾਲਾਂ ਕੱਢਣੀਆਂ ਕਮੈਂਟ।
5000 ਫੇਕ ਆਈਡੀ ਲਾਈ ਵੀ ਆ ਝਾੜੂ ਵਾਲਿਆਂ ਦੀ। ਬਸ ਗਰਾਊਂਡ ਤੇ ਕੋਈ ਕੰਮ ਨਹੀਂ ਕਰਨਾ, ਸੋਸ਼ਲ ਮੀਡੀਆ ਤੇ ਹਵਾ ਬਣਾ ਕੇ ਰੱਖਣੀ ਆ, ਗਾਲਾਂ ਕੱਢਣੀਆਂ, ਪੇਜ ਰੋਕਣੇ, ਰੀਚ ਮਾਰਨੇ, ਲੋਕਾਂ ਨੂੰ ਔਖੇ ਕਰਨਾ, ਹੋਰ ਕੁਝ ਨਹੀਂ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਮੁੱਖ ਮੰਤਰੀ, ਉਹਦੇ ਦੀ ਮੈਂ ਰਿਸਪੈਕਟ ਕਰਦਾ, ਮੈਂ ਗਨਮੈਨ ਨਹੀਂ ਲਊਂਗਾ, ਮੇਰਾ ਪਰਿਵਾਰ ਨਹੀਂ ਗਨਮੈਨ ਲਊਗਾ, ਮੁਰਗੀ ਖਾਨਾ ਖੋਲ੍ਹ ਲਓ ਜੇ ਗਨਮੈਨ ਲੈਣੇ ਆ, ਐਂ ਕਰ ਦੂੰ। ਮੈਂ ਆਮ ਘਰਾਂ ਦਾ ਮੁੰਡਾ, ਮੈਂ ਫੀਟਰ ਮੂਹਰੇ ਪੈਂਦਾ ਰਿਹਾ, ਮੇਰੇ ਮੱਛਰ ਲੜਦਾ ਰਿਹਾ, ਮੇਰੇ ਆਸੇ ਟਰੈਕਟਰ ਦੇ ਹੈਂਡਲ ਨੇ ਮੇਰਾ ਗੁੱਟ ਤੋੜਤਾ ਸੀ। ਆਹ ਦੇਖ ਲਓ ਕੀ ਕਰ ਰਿਹਾ ਆਮ ਘਰਾਂ ਦਾ ਮੁੰਡਾ। ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਸਵਾਲ ਕਰੋ, ਪਹਿਲਾਂ ਇਹ ਐਂ ਕਹਿੰਦੇ ਹੁੰਦੇ ਵੀ ਸਵਾਲ ਕਰੋ, ਕਹਿੰਦੇ ਹੁੰਦੇ ਸੀ ਨਾ ਵੀ ਹਰ ਇੱਕ ਨੌਜਵਾਨ ਸਵਾਲ ਕਰੋ। ਤੇ ਹੁਣ ਜਦੋਂ ਸਵਾਲ ਹੁੰਦੇ, ਹੁਣ ਚੀਕਾਂ ਕਿਉਂ ਮਾਰਦੇ ਆ ਬਈ? ਬਾਈ ਕੱਲਾ ਕੱਲਾ ਬੰਦਾ ਵੀਡੀਓ ਸ਼ੇਅਰ ਕਰਕੇ ਘਰ ਘਰ ਪਹੁੰਚਦੀ ਕਰੋ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਕੱਲਾ ਕੱਲਾ ਨੌਜਵਾਨ ਕੁੱਟਿਆ ਜਾਊ, ਜੇਲ੍ਹਾਂ 'ਚ ਧੱਕਿਆ ਜਾਊਗਾ। ਉਹੀ ਗੱਲਾਂ ਸੱਚ ਹੋਣ ਲੱਗ ਗਈਆਂ ਪੁਰਾਣੇ ਟਾਈਮ ਵਾਲੀਆਂ, ਵੀ ਜਿਵੇਂ 84 ਦੇ ਦੌਰ 'ਚ ਨੌਜਵਾਨੀ ਪੰਜਾਬ ਦੀ ਸਿੱਟਦੇ ਸੀ ਅੰਦਰ। ਉਹ ਕਾਇਮ ਹੋ ਜਾਓ, ਇਕੱਠੇ ਹੋ ਜਾਓ। ਉਹ ਪਿੰਡਾਂ 'ਚ ਕਿਉਂ ਧੜੇਬਾਜ਼ੀ ਬਣਾਈ ਬੈਠੇ ਹੋ ਓਏ? ਕਿਸਾਨ ਯੂਨੀਅਨ ਨਾਲ ਵੀ ਲੱਗ ਜਾਓ। ਹੁਣ ਹੋਰ ਦੱਸਦਾ, ਇਹ ਸਰਕਾਰਾਂ ਕਿਸਾਨ ਯੂਨੀਅਨ ਨੂੰ ਨਿੰਦ ਰਹੀਆਂ, ਉਹ ਤੁਹਾਡੀ ਜ਼ਮੀਨ ਬਚਾਈ ਬੈਠੇ, ਕੁਰਕ ਨਹੀਂ ਹੋਣ ਦੇ ਰਹੇ, ਚਿੱਪ ਵਾਲੇ ਮੁੰਡੇ ਮੀਟਰ ਲੱਗਣ ਨਹੀਂ ਨਾ ਦੇ ਰਹੇ।
ਲੱਗਣ ਦੇ ਰਹੇ।
ਯੂਨੀਅਨ ਵਾਲੇ ਨਹੀਂ ਲੱਗਣ ਦੇ ਰਹੇ। ਉਹ ਜਿਹੜਾ ਵੀ ਪਿੰਡ ਦਾ ਬੰਦਾ ਕੋਈ ਉੱਠ ਕੇ ਤੁਰਦਾਗਾ, ਸਰਕਾਰਾਂ ਵਿਰੁੱਧ ਲੜਦਾ, ਉਹਦਾ ਸਾਥ ਦਿਆ ਕਰੋ। ਤਿੰਨੇ ਪਾਰਟੀਆਂ ਆਪਣੇ ਨਾਲ ਨਹੀਂ ਖੜੀਆਂ। ਉਹ ਭਰਾਵੋ, ਹੱਕ ਸੱਚ ਦੇ ਜਿਹੜੇ ਲੜਾਈ ਲੜਦੇ, ਉਹ ਬੰਦਿਆਂ ਨਾਲ ਖੜ ਜਾ ਕਰੋ। ਕੱਲਾ ਇਹਨਾਂ ਕੋਲੇ ਸੋਸ਼ਲ ਮੀਡੀਆ, ਮੁੱਖ ਮੰਤਰੀ ਸਾਹਿਬ ਪੰਜਾਬ ਘੱਟ ਚਲਾਉਂਦੇ ਨੇ, ਪੇਜ ਵੱਧ ਚਲਾਉਂਦੇ ਨੇ। ਕੱਲਾ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਕਰੀ ਜਾਂਦੇ ਆ, ਫੇਕ ਆਈਡੀਆਂ ਬਣਾਈ ਬੈਠੇ ਆ, ਫੇਕ ਪੇਜ। ਕੰਮ ਗਿਣਿਆ ਦੋ ਯਾਰ, ਇੱਕ ਕੰਮ ਗਿਣਿਆ ਦੋ ਮੁੱਖ ਮੰਤਰੀ ਸਾਹਿਬ ਦਾ, ਤੁਹਾਨੂੰ ਮੈਂ ਮੰਨ ਜੂੰਗਾ। ਇੱਕ ਕੰਮ। ਕੱਲੀਆਂ ਮਸ਼ਹੂਰੀਆਂ ਤੇ ਸੋਸ਼ਲ ਮੀਡੀਆ, ਕੱਲੀਆਂ ਮਸ਼ਹੂਰੀਆਂ, ਸੋਸ਼ਲ ਮੀਡੀਆ। ਕੱਲ੍ਹ ਨੂੰ ਹੋਰ ਵੀ ਬਹੁਤ ਨੌਜਵਾਨ ਜੇਲ੍ਹਾਂ ਸਿੱਟਣੇ ਆ, ਪਰਚੇ ਵੀ ਪੈਣੇ ਆ, ਧੱਕਾ ਬਹੁਤ ਹੋਣਾ ਭਰਾਵੋ।